ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ Bread Crumbs ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। Bread Crumbs ਬਣਾਉਣ ਦੇ ਲਈ ਆਪਾਂ ਇੱਥੇ ਵਾਈਟ ਬ੍ਰੈਡ ਲਵਾਂਗੇ। ਇਹਨਾਂ ਨੂੰ ਆਪਾਂ ਫੂਡ ਪ੍ਰੋਸੈਸਰ ਵਾਲੇ ਜੱਗ ਦੇ ਵਿੱਚ ਮੋਟੇ-ਮੋਟੇ ਤੋੜ ਕੇ ਪਾ ਲੈਣੇ ਆ। ਆਪਾਂ ਇੱਥੇ ਵਾਈਟ ਬ੍ਰੈਡ ਹੀ ਲੈਣੇ ਆ, ਪਲੇਨ ਵਾਲੇ ਬ੍ਰੈਡ ਹੁੰਦੇ ਆ ਜਿਹੜੇ, ਆਪਾਂ ਦੂਸਰੇ ਬ੍ਰੈਡ ਨਹੀਂ ਲੈਣੇ, ਜਿੱਦਾਂ ਬਰਾਊਨ ਬ੍ਰੈਡ ਵਗੈਰਾ ਵਗੈਰਾ ਹੋਰ ਕੁਆਲਿਟੀਆਂ ਵਾਲੇ ਬ੍ਰੈਡ ਹੁੰਦੇ ਆ ਨਾ। ਇਹਨਾਂ ਨੂੰ ਹੁਣ ਆਪਾਂ ਇਹਦੇ ਵਿੱਚ ਕ੍ਰਸ਼ ਕਰ ਲਵਾਂਗੇ। ਜੇਕਰ ਤੁਹਾਡੇ ਕੋਲ ਘਰ ਦੇ ਵਿੱਚ ਫੂਡ ਪ੍ਰੋਸੈਸਰ ਨਹੀਂ ਹੈਗਾ ਤਾਂ ਆਪਾਂ ਜਿਹਦੇ ਵਿੱਚ ਮਸਾਲਾ ਵਗੈਰਾ ਗ੍ਰਾਈਂਡ ਕਰਦੇ ਹੁੰਦੇ ਛੋਟੀ ਮਸ਼ੀਨ, ਉਹਦੇ ਵਿੱਚ ਵੀ ਆਪਾਂ ਇਹਨਾਂ ਨੂੰ ਕ੍ਰਸ਼ ਕਰ ਸਕਦੇ ਹਾਂ। ਅਗਰ ਆਪਾਂ ਇਹਨਾਂ ਨੂੰ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰਾਂਗੇ ਤਾਂ ਫਿਰ ਇਹ ਜ਼ਿਆਦਾ ਗ੍ਰਾਈਂਡ ਹੋ ਜਾਂਦੇ ਆ। ਜੇ ਤੁਹਾਡੇ ਕੋਲ ਕੋਈ ਵੀ ਹੱਲ ਹੀਲਾ ਨਹੀਂ ਹੈਗਾ ਤਾਂ ਤੁਸੀਂ ਇਹਨਾਂ ਨੂੰ ਮੋਟਾ-ਮੋਟਾ ਤੋੜ ਕੇ ਕੜਾਹੀ ਦੇ ਵਿੱਚ ਪਹਿਲਾਂ ਭੁੰਨ ਸਕਦੇ ਹੋ, ਬਾਅਦ ਦੇ ਵਿੱਚ ਫਿਰ ਇਹਨਾਂ ਨੂੰ ਗ੍ਰਾਈਂਡਰ ਦੀ ਮਦਦ ਦੇ ਨਾਲ ਤੁਸੀਂ ਗ੍ਰਾਈਂਡ ਕਰ ਸਕਦੇ ਹੋ। ਇਹ ਸਾਰੇ Bread Crumbs ਆਪਾਂ ਬਣਾ ਕੇ ਤਿਆਰ ਕਰ ਲਏ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਗੈਸ ਦੇ ਉੱਪਰ ਕੜਾਹੀ ਰੱਖ ਲਵਾਂਗੇ ਅਤੇ Bread Crumbs ਕੜਾਹੀ ਦੇ ਵਿੱਚ ਪਾ ਲਵਾਂਗੇ। ਗੈਸ ਆਪਾਂ ਬਿਲਕੁਲ ਲੋ ਹੀ ਰੱਖਣੀ ਆ, ਮੀਡੀਅਮ ਤੋਂ ਵੀ ਕਾਫੀ ਘੱਟ ਰੱਖਣੀ ਆ ਆਪਾਂ, ਕਿਉਂਕਿ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰਨਾ ਹੈ। ਅਗਰ ਆਪਾਂ ਗੈਸ ਤੇਜ਼ ਕਰਾਂਗੇ ਤਾਂ ਜਿਹੜੇ ਆਪਣੇ ਬ੍ਰੈਡ ਨੇ ਉਹ ਨੀਚੇ ਤੋਂ ਕੜਾਹੀ ਦੇ ਨਾਲ ਲੱਗ ਕੇ ਸੜ ਜਾਣਗੇ। ਔਰ ਇਹਨਾਂ ਨੂੰ ਆਪਾਂ ਬਿਲਕੁਲ ਵੀ ਛੱਡਣਾ ਨਹੀਂ ਹੈਗਾ, ਕੰਟੀਨਿਊ ਹਿਲਾਉਂਦੇ ਰਹਿਣਾ। ਆਪਣੇ ਬਹੁਤ ਹੀ ਵਧੀਆ Bread Crumbs ਬਣ ਕੇ ਤਿਆਰ ਹੋਣਗੇ। ਕਈ ਵਾਰ ਸਾਨੂੰ ਘਰ ਦੇ ਵਿੱਚ ਅਚਾਨਕ ਹੀ Bread Crumbs ਦੀ ਜ਼ਰੂਰਤ ਪੈ ਜਾਂਦੀ ਹੈ। ਆਪਾਂ ਪਰੌਂਠੇ ਵਗੈਰਾ ਬਣਾਉਂਦੇ ਆ, ਆਪਣੇ ਕਈ ਵਾਰ ਆਲੂ ਇਦਾਂ ਦੇ ਆ ਜਾਂਦੇ ਆ ਨਾ, ਜਿਹੜੀ ਸਟਫਿੰਗ ਆ ਉਹ ਬਹੁਤ ਹੀ ਸੌਫਟ ਜੀ ਬਣ ਜਾਂਦੀ ਹੈ, ਪਰੌਂਠੇ ਫਟਣ ਲੱਗ ਜਾਂਦੇ ਨੇ। ਅਗਰ Bread Crumbs ਘਰ ਦੇ ਵਿੱਚ ਹੋਣ ਤਾਂ ਆਪਾਂ ਸਟਫਿੰਗ ਦੇ ਵਿੱਚ ਥੋੜੇ ਜਿਹੇ Bread Crumbs ਮਿਲਾ ਦਈਏ ਤਾਂ ਫਿਰ ਆਪਣੀ ਸਟਫਿੰਗ ਬਹੁਤ ਹੀ ਥਿੱਕ ਬਣ ਜਾਂਦੀ ਹੈ ਔਰ ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ, ਬਿਲਕੁਲ ਵੀ ਫਟਦੇ ਨਹੀਂ ਹੈਗੇ। ਔਰ ਕਈ ਵਾਰ ਆਪਾਂ ਆਲੂ ਟਿੱਕੀ ਵਗੈਰਾ ਬਣਾਉਂਦੇ ਆ, ਆਪਾਂ ਨੂੰ ਉੱਤੋਂ ਕੋਟ ਕਰਨ ਦੀ ਜ਼ਰੂਰਤ ਪੈਂਦੀ ਹੈ, ਤਾਂ ਵੀ ਆਪਾਂ 5 ਮਿੰਟ ਦੇ ਵਿੱਚ Bread Crumbs ਬਣਾ ਕੇ ਤਿਆਰ ਕਰ ਸਕਦੇ ਹਾਂ। ਕਈ ਵਾਰ ਆਪਣੇ ਕੋਲੇ ਬ੍ਰੈਡ ਬਚ ਜਾਂਦੇ ਨੇ, ਕਿਉਂਕਿ ਬ੍ਰੈਡ ਆਪਾਂ 2-3 ਦਿਨ ਤੋਂ ਜ਼ਿਆਦਾ ਨਹੀਂ ਖਾ ਸਕਦੇ ਨਾ, ਤਾਂ ਬ੍ਰੈਡ ਆਪਣੇ ਕੋਲੇ ਐਕਸਟਰਾ ਹੁੰਦੇ ਨੇ, ਉਹਨਾਂ ਦੇ ਆਪਾਂ Bread Crumbs ਬਣਾ ਕੇ ਉਹਨਾਂ ਨੂੰ ਆਪਾਂ 2-3 ਮਹੀਨੇ ਤੱਕ ਸਟੋਰ ਕਰ ਸਕਦੇ ਹਾਂ। Bread Crumbs ਨੂੰ ਕੁਝ ਨਹੀਂ ਹੁੰਦਾ ਔਰ ਬ੍ਰੈਡ ਆਪਾਂ ਜ਼ਿਆਦਾ ਲੰਬਾ ਟਾਈਮ ਨਹੀਂ ਖਾ ਸਕਦੇ, ਉਹ ਆਪਾਂ 2 ਕੁ ਦਿਨ ਹੀ ਖਾ ਸਕਦੇ ਹੁੰਨੇ ਆ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਕਿਉਂਕਿ ਬ੍ਰੈਡਾਂ ਦਾ ਪਾਣੀ ਬਿਲਕੁਲ ਹੀ ਸੁੱਕ ਜਾਣਾ ਚਾਹੀਦਾ। ਅਗਰ ਬ੍ਰੈਡ ਥੋੜੀ ਜਿਹੀ ਵੀ ਨਮੀ ਰਹਿ ਗਈ ਇਹਦੇ ਵਿੱਚ Bread Crumbs ਦੇ ਵਿੱਚ, ਫਿਰ ਆਪਣੇ Bread Crumbs ਜਲਦੀ ਖਰਾਬ ਹੋ ਜਾਣਗੇ।
ਹੁਣ ਇੱਥੇ ਮੋਟੀ ਛਾਨਣੀ ਦੀ ਸਹਾਇਤਾ ਦੇ ਨਾਲ Bread Crumbs ਨੂੰ ਛਾਣ ਲਵਾਂਗੇ ਆਪਾਂ। ਜਿਹੜੇ ਇਹ ਉੱਪਰ ਮੋਟੇ-ਮੋਟੇ ਬ੍ਰੈਡ ਬਚਣਗੇ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ ਬਾਅਦ ਦੇ ਵਿੱਚ। ਇੱਕ ਤੇ ਆਹ ਹੋ ਗਏ, ਇਹ ਥੋੜੇ ਜਿਹੇ ਮੋਟੇ Bread Crumbs ਨੇ ਆਪਣੇ ਛਾਣੇ ਹੋਏ, ਕਿਉਂਕਿ ਇਹਨਾਂ ਨੂੰ ਆਪਾਂ ਇਸ ਤੋਂ ਬਾਅਦ ਗ੍ਰਾਈਂਡ ਵੀ ਕਰ ਸਕਦੇ ਹਾਂ ਅਗਰ ਆਪਾਂ ਨੂੰ ਜ਼ਿਆਦਾ ਬਰੀਕ Bread Crumbs ਦੀ ਜ਼ਰੂਰਤ ਹੈ। ਆਹ ਹੁਣ ਆਪਾਂ ਗ੍ਰਾਈਂਡ ਕਰ ਲਏ ਨੇ, ਇਹ ਜ਼ਿਆਦਾ ਬਰੀਕ ਵਾਲੇ ਨੇ। ਤੁਸੀਂ ਯੂਜ਼ ਜਿਸ ਤਰ੍ਹਾਂ ਮਰਜ਼ੀ ਕਰ ਸਕਦੇ ਹੋ, ਪਰ ਜਦੋਂ ਆਪਾਂ ਕਈ ਵਾਰ ਆਲੂ ਟਿੱਕੀ ਵਗੈਰਾ ਬਣਾਉਂਦੇ ਆ, ਆਪਾਂ ਉਹਨਾਂ ਨੂੰ ਕੋਟ ਕਰਨਾ ਹੁੰਦਾ, ਤਾਂ ਉਹਦੇ ਵਾਸਤੇ ਬਰੀਕ Bread Crumbs ਹੀ ਸਹੀ ਰਹਿੰਦੇ ਆ। ਜਿੱਦਾਂ ਮੋਟੇ Bread Crumbs ਨੇ, ਉਹਨਾਂ ਨੂੰ ਆਪਾਂ ਪਰਾਂਠੇ ਵਗੈਰਾ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਹੁਣ ਆਪਾਂ ਇੱਕ ਸ਼ੀਸ਼ੇ ਦਾ ਕੰਟੇਨਰ ਲੈ ਲਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਹੈ ਤੇ ਇਹਦੇ ਵਿੱਚ ਆਪਾਂ Bread Crumbs ਭਰ ਲੈਣੇ ਨੇ। Bread Crumbs ਨੂੰ ਤੁਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖਣਾ। ਇਸ ਤਰ੍ਹਾਂ ਆਪਾਂ 5 ਮਿੰਟ ਦੇ ਵਿੱਚ ਘਰ ਦੇ ਵਿੱਚ Bread Crumbs ਬਣਾ ਕੇ ਕਿੰਨੇ ਕੰਮ ਲੈ ਸਕਦੇ ਹਾਂ, ਕਿਉਂਕਿ ਕਈ ਵਾਰ ਹੁੰਦਾ ਆਪਣੇ ਕੋਲ ਜਾਣ ਦਾ ਟਾਈਮ ਨਹੀਂ ਹੁੰਦਾ, ਆਪਾਂ ਨੂੰ Bread Crumbs ਦੀ ਅਚਾਨਕ ਹੀ ਜ਼ਰੂਰਤ ਪੈ ਜਾਂਦੀ ਹੈ, ਕੋਈ ਕੰਮ ਇਦਾਂ ਦਾ ਹੋ ਜਾਂਦਾ। ਜੇਕਰ ਤੁਹਾਡੇ ਕੋਲ ਬ੍ਰੈਡ ਪਏ ਨੇ ਤਾਂ ਤੁਸੀਂ 5 ਮਿੰਟਾਂ ਦੇ ਵਿੱਚ Bread Crumbs ਬਣਾ ਕੇ ਤਿਆਰ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚਲੋ।